ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾਦੀ ਨੇ ਸਿਰਫ ਦੋ ਚੀਜ਼ਾਂ, ਇੱਕ ਗਲੀ ਹੋਈ ਤੂੜੀ ਤੇ ਦੂਜਾ ਮਿੱਟੀ, ਇਹਨਾਂ ਦੋਨਾਂ ਦੀ ਵਰਤੋਂ ਕਰਕੇ ਇੱਕ ਬਹੁਤ ਹੀ ਸੋਹਣਾ ਗਮਲਾ ਤਿਆਰ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਗਮਲਾ ਬਣਾਉਣ ਦੇ ਲਈ ਜਿਹੜੇ ਮਟੀਰੀਅਲ ਦੀ ਜ਼ਰੂਰਤ ਹੈ ਉਸ ਨੂੰ ਤਿਆਰ ਕੀਤਾ ਗਿਆ। ਮਿੱਟੀ ਨੂੰ ਥੋੜ੍ਹਾ ਟਾਈਮ ਭਿਉਂ ਕੇ ਰੱਖਿਆ ਅਤੇ ਫਿਰ ਇਹ ਗਿੱਲੀ ਹੋਈ ਮਿੱਟੀ ਨੂੰ ਤੂੜੀ ਦੇ ਵਿੱਚ, ਗਲੀ ਵੀ ਜਿਹੜੀ ਅਸੀਂ ਤੂੜੀ ਲਈ, ਇਹਦੇ ਵਿੱਚ ਇਹਨੂੰ ਰਲਾ ਲਿਆ। ਮਿੱਟੀ ਅਤੇ ਤੂੜੀ ਬਰਾਬਰ ਦੀ ਮਾਤਰਾ ਦੇ ਵਿੱਚ ਹੀ ਲੈਣੀ ਹੈ ਲਗਭਗ, ਜਾਂ ਮਿੱਟੀ ਥੋੜ੍ਹੀ ਜਿਹੀ ਵੱਧ ਹੋਊਗੀ, ਤੂੜੀ ਹੋ ਸਕਦਾ ਥੋੜ੍ਹੀ ਜਿਹੀ ਘੱਟ ਪੈ ਜਾਊ। ਤੁਹਾਨੂੰ ਪਤਾ ਲੱਗ ਹੀ ਜਾਊ ਜੇ ਤੁਸੀਂ ਤਿਆਰ ਕਰਨਾ ਚਾਹੁੰਦੇ ਵੀ ਹੋ। ਮਟੀਰੀਅਲ ਤਿਆਰ ਆ, ਹੁਣ ਅਸੀਂ ਗਮਲਾ ਬਣਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਦੋ ਕੁੱਜੇ ਲੈ ਲਏ, ਉਹਨਾਂ 'ਚੋਂ ਇੱਕ ਕੁੱਜੇ 'ਤੇ ਪਹਿਲਾਂ ਇੱਕ ਕੱਪੜਾ ਲੈ ਲਿਆ ਵਾਧੂ ਜਿਹਾ, ਉਹ ਉਹਦੇ ਉੱਤੇ ਪਾ ਕੇ ਉਹਦੇ ਉੱਤੇ ਜਿਹੜੀ ਮਿੱਟੀ ਆ ਉਹਨੂੰ ਥੱਪ ਦਾਂਗੇ। ਥੱਪ ਕੇ ਇਹਨੂੰ ਗੋਲ ਸ਼ੇਪ ਆ ਜਿਹੜੀ ਦੇ ਦਾਂਗੇ। ਇਸੇ ਤਰ੍ਹਾਂ ਹੀ ਜਿਹੜਾ ਦੂਜਾ ਕੁੱਜਾ ਰੱਖਿਆ ਹੋਇਆ, ਉਹਦੇ 'ਤੇ ਵੀ ਇੱਕ ਵਾਧੂ ਜਿਹਾ ਕੱਪੜਾ ਉੱਤੇ ਪਾ ਕੇ ਅਤੇ ਉੱਤੇ ਫਿਰ ਇਸੇ ਤਰ੍ਹਾਂ ਹੀ ਜਿਵੇਂ ਇਹ 'ਤੇ ਮਿੱਟੀ ਥੱਪੀ ਜਾਂਦੀ ਹੈ ਦਾਦੀ, ਉਵੇਂ ਦੂਜੇ 'ਤੇ ਥੱਪ ਦਾਂਗੇ। ਫਿਰ ਇਹਨੂੰ ਬਾਹਰ ਧੁੱਪੇ ਸੁੱਕੇ ਵੀ ਮਿੱਟੀ ਹੈ ਜਿਹੜੀ ਉਹ ਸੁੱਕ ਜੇ, ਐਵੇਂ ਬਾਹਰ ਰੱਖ ਦਾਂਗੇ ਧੁੱਪੇ ਇਹਨੂੰ। ਕੱਪੜਾ ਇਹਦੇ 'ਤੇ ਤਾਂ ਪਾਇਆ ਤਾਂ ਜੋ ਵੀ ਜਦੋਂ ਇਹ ਮਿੱਟੀ ਸੁੱਕ ਗਈ ਤਾਂ ਜਿਹੜਾ ਹੈਮੀਸਫੀਅਰ ਦੀ ਜਿਹੜੀ ਸ਼ੇਪ ਆ ਗਈ, ਇਹ ਫਿਰ ਕੱਪੜੇ ਦੇ ਨਾਲ ਨਹੀਂ ਤਾਂ ਕੁੱਜੇ ਦੇ ਨਾਲ ਲੱਗ ਜੂ, ਮਿੱਟੀ ਚਿੰਬੜ ਜੂਗੀ, ਪਰ ਕੱਪੜੇ ਦੇ ਨਾਲ ਇਹ ਕੁੱਜੇ ਦੇ ਨਾਲ ਚਿੰਬੜੂਗੀ ਨਹੀਂ ਅਤੇ ਅਸੀਂ ਇਹਨੂੰ ਐਸੇ ਤਰ੍ਹਾਂ ਹੀ ਹੈ ਜਿਹੜੀ ਇਹਨੂੰ ਉੱਪਰੋਂ ਚੱਕ ਲਾਂਗੇ। ਦਾਦੀ ਨੂੰ ਦੋ ਕੰਮਾਂ ਦਾ ਬਹੁਤ ਜ਼ਿਆਦਾ ਸ਼ੌਂਕ ਆ, ਇੱਕ ਮਿੱਟੀ ਦਾ ਕੁਛ ਨਾ ਕੁਛ ਬਣਾਈ ਜਾਣਾ ਅਤੇ ਦੂਜਾ ਬੂਟੇ ਲਾਈ ਜਾਣੇ। ਹੁਣ ਇਹ ਜਿਹੜਾ ਹੈਮੀਸਫੀਅਰ ਬਣ ਗਈ, ਇਹਦੇ ਉੱਤੇ ਮਿੱਟੀ ਲਾ ਰਹੀ ਹੈ ਦਾਦੀ। ਇਹ ਮਿੱਟੀ ਹੁਣ ਐਵੇਂ ਆ ਜਿਵੇਂ ਇੱਕ ਲੇਅਰ ਅੱਜ ਲਾਤੀ, ਹੁਣ ਇਹ ਸੁੱਕ ਜੂਗੀ, ਫਿਰ ਸੁੱਕਣਾ ਰੱਖ ਦਾਂਗੇ, ਦੂਜੀ ਲੇਅਰ ਹੈ ਜਿਹੜੀ ਕੱਲ੍ਹ ਨੂੰ ਲਾ ਦਾਂਗੇ, ਫਿਰ ਇਹ ਤੋਂ ਬਾਅਦ 'ਚ ਤੀਜੀ ਲੇਅਰ ਪਰਸੋਂ ਲਾ ਦਾਂਗੇ। ਐਵੇਂ ਕਰ ਕਰਕੇ ਜਿਹੜਾ ਇਹ ਗਮਲਾ ਇਹਨੂੰ ਤਿਆਰ ਕਰਨ 'ਚ ਸਾਨੂੰ ਘੱਟੋ ਘੱਟ 7 ਦਿਨ ਲੱਗ ਗਏ।
ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।